ਗੁਰਬਾਣੀ ਸੰਵਾਦ ਵਿਦ ਭਾਈ ਜਸਬੀਰ ਸਿੰਘ ਅਤੇ ਕੈਨੇਡੀਅਨ ਸਿੱਖ ਸਟੱਡੀ ਸੈਂਟਰ ਦੇ ਸਾਰੇ ਦੇਖਣ ਵਾਲੇ ਦਰਸ਼ਕਾਂ ਨੂੰ ਡਾਕਟਰ ਜਗਜੀਤ ਸਿੰਘ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ,
ਇਸ ਚੈਨਲ ਤੇ, ਦੋਨਾਂ ਚੈਨਲ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਗੁਰਬਾਣੀ ਵਿੱਚ ਪਏ ਹੋਏ ਭੁਲੇਖੇ ਜਾਂ ਕਰਮ ਕਾਂਡ ਜਾਂ ਹੋਰ ਜਿਹੜੇ ਸਾਡੇ ਰੂਟੀਨ ਨੂੰ ਸਮਝੀਏ ਤੇ ਕਰੀਏ ਔਰ ਵਧੀਆ ਤਰੀਕੇ ਨਾਲ ਅਸੀਂ ਆਪਣੀ ਜ਼ਿੰਦਗੀ ਕਰੀਏ, ਗੁਰਬਾਣੀ ਅਨੁਸਾਰ ਜ਼ਿੰਦਗੀ ਜੀਣ ਦੀ ਕੋਸ਼ਿਸ਼ ਕਰੀਏ। ਇਹਦੇ ਵਿੱਚ ਸਾਡਾ ਸਾਥ ਦਿੰਦੇ ਆ ਭਾਈ ਸਾਹਿਬ ਭਾਈ ਜਸਬੀਰ ਸਿੰਘ ਜੀ। ਭਾਈ ਸਾਹਿਬ, ਤੁਹਾਡਾ ਸਵਾਗਤ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਇਹ ਪਲੇਲਿਸਟ ਸੀਰੀਜ਼ ਚੱਲ ਰਹੀ ਹੈ ਧਰਮ ਕਰਮ ਕਾਂਡ, ਅੰਧ ਵਿਸ਼ਵਾਸ, ਸਾਰੇ ਇਸ ਦੇ ਉੱਤੇ ਚੱਲ ਰਹੇ ਹਾਂ। ਪਿਛਲੀ ਵਾਰੀ ਅਸੀਂ ਗੱਲ ਕੀਤੀ ਸੀ ਕਿ ਕਰਮ ਕਾਂਡ ਜਿਹੜੇ ਹੈ ਗੁਰਬਾਣੀ ਅਨੁਸਾਰ ਉਹਦੀ ਵਿਆਖਿਆ ਤੇ ਉਹਦੇ ਬਾਰੇ ਸਾਰੀ ਗੱਲਬਾਤ, ਜਿਹਦੇ ਵਿੱਚ ਅਸੀਂ ਕਿਹਾ ਸੀ ਕਿ ਗੁਰਬਾਣੀ ਇਹ ਸਾਰੀਆਂ ਚੀਜ਼ਾਂ ਨੂੰ ਰਿਜੈਕਟ ਕਰਦੀ ਹੈ। ਪਰ ਸਾਡੇ ਇੱਕ ਸੂਝਵਾਨ ਦਰਸ਼ਕਾਂ ਨੇ ਇੱਕ ਬੜਾ ਕੁਐਸਚਨ ਰੇਜ਼ ਕੀਤਾ ਔਰ ਅਸੀਂ ਉਸ ਕੁਐਸਚਨ ਦੇ ਉੱਤੇ ਅੱਜ ਡਿਸਕਸ ਕਰਨਾ ਚਾਹੁੰਦੇ ਹਾਂ, ਜਿੱਥੇ ਭਾਈ ਸਾਹਿਬ ਗੁਰੂ ਮਹਾਰਾਜ ਇਹ ਕਹਿੰਦੇ ਆ ਕਿ ਜਬ ਤੱਕ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨਾ ਜਾਣਿਆ ਹਰਿ ਰਾਇਆ। ਅਸੀਂ ਰੋਜ਼ ਪੜ੍ਹਦੇ ਹਾਂ ਨਿਤਨੇਮ ਦੇ ਵਿੱਚ।
ਜੀ।
ਹੁਣ ਇਹਦੇ ਵਿੱਚ ਗੁਰੂ ਮਹਾਰਾਜ ਤਾਂ ਖੁਦ ਕਹਿ ਰਹੇ ਆ ਕਿ ਭਈ ਮੈਂ ਤਾਂ ਇਹ ਕੰਮ ਕੀਤਾ ਨਹੀਂ।
ਜੀ।
ਸੋ ਅਸੀਂ ਕਹਿੰਦੇ ਆ ਕਿ ਬਈ ਕਰਮ ਕਾਂਡ ਕਰਨਾ ਨਹੀਂ। ਇਹਦੀ ਇਹ ਹੁਣ ਜਿਹੜਾ ਦੋਨਾਂ ਦੇ ਵਿੱਚ ਹੈ ਇਹਦਾ ਡਿਫਰੈਂਸ ਤੇ ਇਹਦੀ ਜਿਹੜੀ ਸਹੀ ਤਰੀਕੇ ਨਾਲ ਅਸੀਂ ਕਿਸ ਤਰੀਕੇ ਨਾਲ ਸਮਝਣਾ।
ਹਾਂਜੀ, ਇਹਦੇ 'ਚ ਦੇਖੋ, ਇੱਕ ਗੱਲ ਤੇ ਪਹਿਲਾਂ ਇਹ ਸਮਝਣ ਵਾਲੀ ਆ ਕਿ ਜਦੋਂ ਅਸੀਂ ਕਹਿੰਦੇ ਆ ਕਿ ਕਰਮਕਾਂਡ ਗੁਰਬਾਣੀ ਨਹੀਂ ਮੰਨਦੀ, ਤੇ ਇਹ ਸਾਡਾ ਮੰਨਣਾ ਨਹੀਂ, ਸਾਡੀ ਮਨੌਤ ਨਹੀਂ, ਸਾਡੀ ਧਾਰਨਾ ਨਹੀਂ।
ਹਾਂਜੀ,
ਅਸੀਂ ਗੁਰਬਾਣੀ ਰਾਹੀਂ ਸਮਝਣ ਦਾ ਯਤਨ ਕੀਤਾ ਸੀਗਾ ਕਿ ਗੁਰਬਾਣੀ ਵਿੱਚ ਜਿਹੜੇ ਕਰਮ ਕਾਂਡ ਆ, ਉਹਨਾਂ ਕਰਮ ਕਾਂਡਾਂ ਨੂੰ ਜਿਸ ਤਰ੍ਹਾਂ ਨਾਲ ਧਾਰਮਿਕ ਦੁਨੀਆ ਵਿੱਚ ਮਹੱਤਤਾ ਦਿੱਤੀ ਜਾਂਦੀ ਆ, ਦਿੱਤੀ ਜਾ ਰਹੀ ਆ, ਉਹਨੂੰ ਉਸ ਦੇ ਵਿੱਚ ਪ੍ਰਵਾਨ ਨਹੀਂ ਕੀਤਾ ਹੋਇਆ।
ਠੀਕ।
ਅਸੀਂ ਇਹ ਵੀ ਖੈਰ ਸ਼ੁਰੂ ਵਿੱਚ ਜਿਹੜਾ ਪਿਛਲਾ ਐਪੀਸੋਡ ਆ, ਉਹਦੇ 'ਚ ਇਹ ਬੇਨਤੀ ਕਰ ਦਿੱਤੀ ਸੀਗੀ ਕਿ ਅਸੀਂ ਇਸ ਲਈ ਸਿਰਫ ਗੁਰਬਾਣੀ ਦਾ ਪੱਖ ਹੀ ਧਿਆਨ ਵੀ ਰੱਖ ਅਸੀਂ ਇਸ ਸੰਬੰਧੀ ਚਰਚਾ ਕਰ ਰਹੇ ਹਾਂ। ਆ ਜਿਹੜੇ ਜਥੇਬੰਦਕ ਤੌਰ ਤੇ ਖਾਲਸੇ ਪੰਥ ਨੇ ਕੁਝ ਜਿਹੜੇ ਕਰਮਕਾਂਡ ਆ, ਉਹਨਾਂ ਨੂੰ ਸਵੀਕਾਰ ਕੀਤਾ ਹੋਇਆ ਔਰ ਸਾਡੇ ਜਿਹੜਾ ਉਹ ਸਿੱਖੀ ਦਾ ਸੀਂਝ ਆਖੀਏ ਕਿ ਇਹ 'ਚ ਇੱਕ ਅੰਗ ਬਣ ਚੁੱਕੇ ਆ, ਅਸੀਂ ਸਵੀਕਾਰ ਕੀਤੇ ਹੋਏ ਆ, ਉਹ ਅਸੀਂ ਬਾਅਦ ਵਿੱਚ ਗੱਲ ਕਰਾਂਗੇ, ਅਸੀਂ ਉਹਨਾਂ ਦੀ ਗੱਲ ਨਹੀਂ ਕਰ ਰਹੇ। ਅਸੀਂ ਫਿਲਹਾਲ ਕੇਵਲ ਗੁਰਬਾਣੀ ਦੇ ਪੱਖ ਨੂੰ ਹੀ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹਾਂ, ਇਹਦੇ ਵਿੱਚ ਜਿਹੜਾ ਸਾਡੇ ਦਰਸ਼ਕ ਜੀ ਦਾ ਸਵਾਲ ਸੀਗਾ ਕਿ ਜੇਕਰ ਗੁਰਬਾਣੀ, ਜਿਵੇਂ ਅਸੀਂ ਕਹਿ ਰਹੇ ਹਾਂ ਕਿ ਗੁਰਬਾਣੀ ਵਿੱਚ ਇਹਨਾਂ ਦਾ ਖਨਨ ਕੀਤਾ ਹੋਇਆ, ਕਰਮਕਾਂਡ ਦੇ ਕਿਸੇ ਵੀ ਰੂਪ ਨੂੰ ਇਸ ਰੂਪ ਵਿੱਚ ਪ੍ਰਵਾਨ ਨਹੀਂ ਕੀਤਾ ਗਿਆ, ਪਰ ਦੂਜੇ ਪਾਸੇ ਇਹ ਗੁਰਬਾਣੀ ਵਿੱਚ ਹੀ ਆਉਂਦਾ, ਜਿਹੜੀ ਤੁਸੀਂ ਪੰਕਤੀ ਬੋਲੀ ਆ ਕਿ ਕਿ ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧ ਨ ਜਾਣਿਆ ਹਰਿ ਰਾਇਆ, ਵੀ ਵੀ ਤਾਂ ਗੁਰੂ ਸਾਹਿਬ ਦਾ ਹੀ ਫਰਮਾਨ ਆ।
ਤੋ ਅੱਜ ਅਸੀਂ ਜਿਹੜੀ ਜਿਹੜੀ ਗੱਲ ਕਰ ਰਹੇ ਹਾਂ ਉਹ ਇਸੇ ਤੇ ਹੀ ਕੇਂਦਰਿਤ ਰਹੂਗੀ।
ਠੀਕ ਹੈ।
ਹਾਂ, ਅਸੀਂ ਇਹ ਵੀ ਜਿਹੜਾ ਪੱਖ ਆ ਉਹ ਸ਼ੁਰੂ ਵਿੱਚ ਹੀ ਦਰਸ਼ਕਾਂ ਦੇ ਧਿਆਨ ਵਿੱਚ ਫਿਰ ਲਿਆਉਣਾ ਚਾਹੁੰਦੇ ਹਾਂ ਕਿ ਗੁਰਬਾਣੀ ਦੇ ਕਿਸੇ ਵੀ ਪੱਖ ਨੂੰ, ਸ਼ਬਦ ਨੂੰ, ਪੰਕਤੀ ਨੂੰ ਸਮਝਣ ਲਈ ਸਾਨੂੰ ਜਿਹੜਾ ਉਹ ਜਿੱਥੋਂ ਉਹ ਪੰਕਤੀ ਆਈ ਲਈ ਗਈ ਆ, ਉਹ ਸ਼ਬਦ ਆ ਚਾਹੇ ਸ਼ਲੋਕ ਆ, ਸਾਨੂੰ ਉਹ ਪੂਰਾ ਪੜ੍ਹਨ ਦੀ ਲੋੜ ਆ।
ਠੀਕ ਹੈ।
ਕਿਸੇ ਗੁਰਬਾਣੀ ਦੀ ਅੱਧੀ ਪੰਕਤੀ ਜਾਂ ਇੱਕ ਪੰਕਤੀ ਵਿੱਚੋਂ ਅਸੀਂ ਗੁਰਬਾਣੀ ਦੇ ਉਸ ਸੱਚ ਨੂੰ ਉਸ ਰੂਪ ਵਿੱਚ ਨਹੀਂ ਸਮਝ ਸਕਦੇ। ਜੇ ਸਮਝਣ ਦੀ ਕੋਸ਼ਿਸ਼ ਕਰਾਂਗੇ ਤਾਂ ਸਾਡਾ ਉਕਾਈ ਖਾਣਾ ਬਿਲਕੁਲ ਸੁਭਾਵਿਕ ਆ।
ਠੀਕ ਹੈ।
ਇਸ ਤੋਂ ਪਹਿਲਾਂ ਕਿ ਅਸੀਂ ਜਿਹੜੇ ਇਹ ਜਪ ਤਪ ਸ਼ਬਦ ਆ, ਜਿੱਥੋਂ ਇਹ ਪੰਕਤੀ ਲਈ ਗਈ ਆ, ਗੁਰੂ ਪਾਤਸ਼ਾਹ ਦਾ ਇਹ ਪਾਵਨ ਸ਼ਬਦ ਆ, ਆਪਾਂ ਇਸ ਪੂਰੇ ਸ਼ਬਦ ਨੂੰ ਵਿਚਾਰਾਂਗੇ ਔਰ ਫਿਰ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇੱਥੇ ਜਪ ਤਪ ਸੰਜਮ ਕਿਹਨੂੰ ਆਖਿਆ ਗਿਆ।
ਠੀਕ।
ਪਰ ਇਸ ਤੋਂ ਪਹਿਲਾਂ ਅਸੀਂ ਪਹਿਲਾਂ ਸੰਖੇਪ ਵਿੱਚ ਕਿ ਜਿਹੜੇ ਜਪ ਤਪ ਸੰਜਮ ਇਹ ਪ੍ਰਚਲਿਤ ਅਰਥਾਂ ਵਿੱਚ ਜਾਂ ਇੰਝ ਆਖੀਏ ਗੁਰੂ ਕਾਲ ਤੋਂ ਪਹਿਲਾਂ ਅਤੇ ਅੱਜ ਵੀ ਕੁਝ ਧਰਮਾਂ ਵਿੱਚ ਇਹਨਾਂ ਨੂੰ ਜਿਸ ਰੂਪ ਵਿੱਚ ਮੰਨਿਆ ਜਾਂਦਾ, ਅਸੀਂ ਥੋੜ੍ਹੀ ਜਿਹੀ ਇਹਦੀ ਚਰਚਾ ਜ਼ਰੂਰ ਕਰਨਾ ਚਾਹਾਂਗੇ ਤਾਂ ਕਿ ਸ਼ਬਦਾਂ ਨੂੰ ਲੈ ਕੇ ਜੋ ਸਾਡੇ 'ਚ ਆਮ ਭਰਮ ਭੁਲੇਖੇ ਪੈ ਜਾਂਦੇ ਆ ਜਾਂ ਪਏ ਹੋਏ ਆ, ਉਹਨਾਂ ਬਾਰੇ ਸਾਨੂੰ ਇਹਨਾਂ ਕੋਈ ਸਪਸ਼ਟ ਹੋਵੇ ਕਿ ਜਦੋਂ ਇਹ ਸ਼ਬਦ ਗੁਰਬਾਣੀ ਵਿੱਚ ਖਾਸ ਪ੍ਰਕਰਨ ਵਿੱਚ ਆਏ ਆ ਤਾਂ ਉਦੋਂ ਇਹਨਾਂ ਸ਼ਬਦਾਂ ਦਾ ਭਾਵ ਉਹ ਨਹੀਂ ਲਿਆ ਗਿਆ ਕਿ ਜਿਹੜਾ ਪ੍ਰਚਲਿਤ ਸੀ ਅਨ ਧਰਮਾਂ ਵਿੱਚ, ਜਿਹੜਾ ਅੱਜ ਵੀ ਪ੍ਰਚਲਿਤ ਆ। ਹਾਂ, ਠੀਕ ਆ ਕਿ ਕਿਤੇ ਕਿਤੇ ਪ੍ਰਚਲਿਤ ਅਰਥਾਂ ਵਿੱਚ ਇਹਨਾਂ ਸ਼ਬਦਾਂ ਦੀ ਵਰਤੋਂ ਹੋਈ ਹੋਈ ਆ, ਪਰ ਅਸੀਂ ਇਹ ਸਭ ਕੁਝ ਗੁਰਬਾਣੀ ਵਿੱਚੋਂ ਦੇਖਣਾ, ਇਹ ਕੋਈ ਅਸੀਂ ਕਲਪਨਾ ਨਹੀਂ ਕਰ ਰਹੇ, ਬਲਕਿ ਅਸੀਂ ਗੁਰਬਾਣੀ ਵਿੱਚੋਂ ਇਹਨਾਂ ਪੱਖਾਂ ਨੂੰ ਸਮਝਣਾ। ਤੋਂ ਪਹਿਲਾਂ ਜਿਹੜਾ ਅਸੀਂ ਇਹ ਜਿਹੜੇ ਸ਼ਬਦ ਆ, ਇਹਨਾਂ ਸ਼ਬਦਾਂ ਦਾ ਜੋ ਆਮ ਭਾਵ ਲਿਆ ਗਿਆ ਸੀ ਅਨਮਤਾਂ ਵਿੱਚ, ਖਾਸ ਤੌਰ ਤੇ ਜਿਹੜਾ ਸਨਾਤਨੀ ਮਤ ਆ, ਵੈਦਿਕ ਮਤ ਆ, ਉਹਦੇ ਵਿੱਚ ਵੀ ਭਾਵੇਂ ਇਸ ਰੂਪ ਵਿੱਚ ਸਵੀਕਾਰ ਨਹੀਂ ਕੀਤਾ ਗਿਆ, ਪਰ ਕੁਝ ਅੰਸ਼ ਜਿਹੜਾ ਉਹ ਜ਼ਰੂਰ ਉਹਨਾਂ ਨੇ ਪ੍ਰਵਾਨ ਕੀਤਾ ਹੋਇਆ।
ਠੀਕ।
ਪਰ ਆਮ ਜਿਹੜਾ ਹਿੰਦੂ ਵੀਰਾਂ ਵਿੱਚ ਪ੍ਰਚਲਿਤ ਆ, ਜੋ ਸਾਨੂੰ ਕੋਸ਼ਾਂ ਵਿੱਚ ਇਹਨਾਂ ਦੇ ਅਰਥ ਮਿਲਦੇ ਆ, ਅਸੀਂ ਜਿਹੜੀ ਸੰਖੇਪ ਵਿੱਚ ਪਹਿਲਾਂ ਉਹਦੀ ਚਰਚਾ ਕਰ ਲਈਏ।
ਠੀਕ ਹੈ।
ਤੋ ਤਪ ਸ਼ਬਦ ਲੈ ਲਈਏ। ਤੋ ਤਪ ਸ਼ਬਦ ਜਿਹੜਾ, ਇਹਦਾ ਜਿਹੜਾ ਮੂਲ ਅਰਥ ਸੀਗਾ ਉਹ ਸੀਗਾ ਉਹ ਪ੍ਰਕਾਸ਼ ਜਿਹੜਾ ਸੂਰਜ ਜਾਂ ਅੱਗ ਰਾਹੀਂ ਪ੍ਰਗਟ ਹੁੰਦਾ। ਇਹ ਤਪ ਦਾ ਸ਼ਬਦ ਹੈ ਜਿਹੜਾ, ਜਿੱਥੋਂ ਅਸੀਂ ਮੂਲ ਅਰਥ ਜਿਹੜਾ ਸੀਗਾ ਉਹ ਇਹ ਸੀਗਾ।
ਠੀਕ।
ਪਰੰਤੂ ਸਹਿਜੇ ਸਹਿਜੇ ਕੀ ਹੋਇਆ ਕਿ ਇੱਕ ਰੂੜ ਅਰਥ ਵਿੱਚ ਇਹ ਜਿਹੜਾ ਤਪ ਸ਼ਬਦ ਸੀਗਾ ਇਹ ਪ੍ਰਚਲਿਤ ਹੋ ਗਿਆ ਔਰ ਫਿਰ ਇੱਕ ਵਿਸ਼ੇਸ਼ ਉਦੇਸ਼ ਦੀ ਜਿਹੜੀ ਪ੍ਰਾਪਤੀ ਆ, ਜਾਂ ਇੰਝ ਆਖੀਏ ਕਿ ਆਤਮਿਕ ਅਤੇ ਸਰੀਰਕ ਜਿਹੜਾ ਅਨੁਸ਼ਾਸਨ ਆ, ਜ਼ਬਤ ਆ, ਉਹਦੇ ਲਈ ਉਠਾਏ ਜਾਣ ਵਾਲੇ ਜਿਹੜੇ ਸਰੀਰਕ ਕਸ਼ਟ ਆ, ਇਹਨਾਂ ਕਸ਼ਟਾਂ ਨੂੰ ਤਪ ਆਖਿਆ ਜਾਣ ਲੱਗ ਪਿਆ।
ਠੀਕ।
ਔਰ ਇਸੇ ਵੀ ਤਪ ਸ਼ਬਦ ਜਦੋਂ ਅਸੀਂ ਅੱਜ ਵਰਤਦੇ ਹਾਂ, ਈਵਨ ਅਸੀਂ ਵੀ ਵਰਤਦੇ ਹਾਂ ਜੀ, ਉਹਨਾਂ ਧਰਮਾਂ ਦੀ ਅਨਮਤਾਂ ਦੀ ਗੱਲ ਨਹੀਂ, ਈਵਨ ਅਸੀਂ ਵੀ ਜਦੋਂ ਅੱਜ ਤਪ ਸ਼ਬਦ ਵਰਤਦੇ ਹਾਂ ਤਾਂ ਜ਼ਿਆਦਾਤਰ ਅਸੀਂ ਜਿਸ ਤਪ ਨੂੰ ਬਾਣੀ ਵਿੱਚ ਸਲਾਹਿਆ ਗਿਆ, ਅਸੀਂ ਅੱਗੇ ਜਾ ਕੇ ਦੇਖਣ ਗੱਲ ਕਰਾਂਗੇ, ਉਹਦੀ ਅਸੀਂ ਭਾਵ ਬਾਣੀ ਵਿੱਚੋਂ ਸਮਝਣ ਦੀ ਬਜਾਏ ਜੋ ਆਮ ਪ੍ਰਚਲਿਤ ਭਾਵ ਆ, ਅਸੀਂ ਇਹੀ ਤਪ ਤੋਂ ਭਾਵ ਲੈਂਦੇ ਹਾਂ। ਤੋ ਇਸ ਤਪ ਵਿੱਚ ਕੀ ਹੋਇਆ ਕਿ ਧਰਤੀ ਉੱਤੇ ਸੌਣ, ਅਲਪ ਆਹਾਰੀ ਹੋਣ, ਜਟਾ ਜੁੜ ਰਹਿਣ ਆਦਿ ਇਹ ਜਿਹੜੇ ਕਰਮ ਸੀਗੇ, ਇਹਨਾਂ ਕਰਮਾਂ ਨੂੰ ਕਰਨ ਵਾਲਿਆਂ ਨੂੰ ਵੀ ਤਪੱਸੀ ਆਖਿਆ ਜਾਣ ਲੱਗ ਪਿਆ ਵੀ ਇਹ ਤਪ ਕਰ ਰਹੇ ਆ। ਹਾਂ, ਪਰ ਇਹਨਾਂ ਨੂੰ ਜਿਹੜਾ ਹੈਗਾ ਉਹ ਸਧਾਰਨ, ਕਿਉਂਕਿ ਇਹੋ ਜਿਹੇ ਤਪ ਕਰਨ ਵਾਲੇ ਜਿਹੜੇ ਇਨਸਾਨ ਸੀਗੇ, ਇਹ ਇਹਨਾਂ ਨੂੰ ਕਈ ਸ਼੍ਰੇਣੀਆਂ ਵਿੱਚ ਵੰਡਿਆ ਗਿਆ। ਇਹ ਜਿਹੜੇ ਇਸ ਤਰ੍ਹਾਂ ਦੇ ਸੀਗੇ ਅਜਿਹੇ ਤਪਸੀ ਜਿਹੜੇ ਗਰਮੀ ਦੀ ਰੁੱਤ ਵਿੱਚ ਜਿਹੜੇ ਧੂਨੀਆਂ ਤਪਾ ਕੇ ਵਿੱਚ ਬੈਠਦੇ ਆ, ਸਰਦੀਆਂ ਦੇ ਦਿਨਾਂ ਵਿੱਚ ਠੰਡੇ ਪਾਣੀ ਵਿੱਚ ਜਿਹੜੇ ਆ ਉਹ ਖੜੇ ਰਹਿੰਦੇ ਆ, ਭਿੱਖਿਆ ਮੰਗ ਕੇ ਜਿਹੜੇ ਖਾਂਦੇ ਆ, ਔਰ ਸ਼ਹਿਰ ਨਗਰ ਵਸੋਂ ਤੋਂ ਦੂਰ ਰਹਿਣਾ, ਔਰ ਸਰੀਰ ਦੇ ਸਾਰੇ ਸੁੱਖਾਂ ਦਾ ਤਿਆਗ ਕਰਕੇ ਸਰੀਰ ਨੂੰ ਕਸ਼ਟ ਦੇਣਾ, ਹੱਥਾਂ ਨੂੰ ਉੱਪਰ ਉਠਾ ਕੇ ਰੱਖਣਾ ਜਾਂ ਇੱਕ ਪੈਰ ਤੇ ਖੜੇ ਰਹਿਣਾ, ਜਾਗਦੇ ਰਹਿਣਾ, ਮੌਨ ਵਰਤ ਰੱਖਣਾ ਆਦਿ, ਇਹ ਜਿਹੜੇ ਕਰਮ ਸੀ, ਇਹਨਾਂ ਕਰਮਾਂ ਨੂੰ ਕਰਨ ਵਾਲਿਆਂ ਲਈ ਇਹ ਸ਼ਬਦ ਵਰਤਿਆ ਗਿਆ ਕਿ ਇਹ ਉਗਰ ਤਪ ਆ।
ਹੂੰ।
ਇਹ ਜਿਹੜੇ ਆਮ ਪਹਿਲੇ ਜਿਸ ਤਪ ਦਾ ਆਪਾਂ ਜ਼ਿਕਰ ਕੀਤਾ, ਉਸ ਨਾਲੋਂ ਇਹ ਜਿਹੜਾ ਤਪ ਆ, ਇਹ ਇੰਝ ਆਖੀਏ ਕਿ ਉਸ ਨਾਲੋਂ ਵਧੇਰੇ ਸ੍ਰੇਸ਼ਟ ਮੰਨਿਆ ਗਿਆ, ਤੇ ਇਹਨੂੰ ਉਗਰ ਤਪ ਆਖਿਆ ਗਿਆ।
ਠੀਕ।
ਅਤੇ ਅਜਿਹੇ ਤਪ ਕਰਨ ਵਾਲੇ ਨੂੰ ਜਿਹੜਾ ਉਗਰ ਤਪ ਕਰਨ ਵਾਲਾ ਤਪਸਵੀ ਜਿਹੜਾ ਉਹ ਮੰਨਿਆ ਜਾਣ ਲੱਗ ਪਿਆ। ਇਹ ਉਹਨਾਂ ਵੀਰਾਂ ਦੀ ਤਪ ਬਾਰੇ, ਤਪੱਸਿਆ ਬਾਰੇ, ਤਪਸੀ ਬਾਰੇ, ਜਿਹੜਾ ਤਪ ਕਰਨ ਵਾਲਾ, ਉਹਨਾਂ ਬਾਰੇ ਉਹਨਾਂ ਦੀ ਐਸੀ ਧਾਰਨਾ ਸੀ।
ਠੀਕ।
ਭਾਈ ਕਾਹਨ ਸਿੰਘ ਨਾਭਾ ਨੇ ਜਦੋਂ ਇਸ ਤਪ ਸ਼ਬਦ ਦਾ ਖਾਸ ਤੌਰ 'ਤੇ ਗੁਰਮਤਿ ਮਾਰਤੰਡ ਵਿੱਚ ਜ਼ਿਕਰ ਕੀਤਾ ਤਾਂ ਉਹਨਾਂ ਨੇ ਬੜਾ ਸਪਸ਼ਟ ਸ਼ਬਦਾਂ ਵਿੱਚ ਇਸ ਗੱਲ ਦਾ ਵਰਣਨ ਕੀਤਾ ਕਿ ਗੁਰਮਤਿ ਵਿੱਚ ਔਰ ਸਿੱਖੀ ਦੀ ਜੀਵਨ ਜਾਂਚ ਵਿੱਚ ਜਿਹੜੇ ਨਿਰਾਰਥਕ ਸਰੀਰ ਨੂੰ ਤਪਾਉਣਾ, ਇਹਨੂੰ ਉੱਤਮ ਤਪ ਨਹੀਂ ਆਖਿਆ ਗਿਆ, ਇਹਨੂੰ ਤਪ ਇਸ ਰੂਪ ਵਿੱਚ ਸਵੀਕਾਰ ਨਹੀਂ ਕੀਤਾ ਗਿਆ। ਮਨ ਅਤੇ ਇੰਦਰੀਆਂ ਨੂੰ ਵਿਕਾਰਾਂ ਤੋਂ ਵਰਜਣਾ, ਪਰਉਪਕਾਰ ਲਈ ਕਸ਼ਟ ਉਠਾਉਣਾ, ਇਹ ਤਪ ਜਿਹੜਾ ਇਹ ਗੁਰਮਤਿ ਦੇ ਜੀਵਨ ਯੁੱਗ ਵਿੱਚ ਸਲਾਹਿਆ ਗਿਆ।
ਠੀਕ।
ਗੁਰਬਾਣੀ ਵਿੱਚ ਜਦੋਂ ਤਪ ਦੇ ਸਰੂਪ ਵਿੱਚ ਗੱਲ ਆਉਂਦੀ ਆ ਤਾਂ ਉਸ ਤਪ ਤੋਂ ਭਾਵ ਇਹ ਤਪ ਹੀ ਲਿਆ ਗਿਆ। ਆਪਾਂ ਖੈਰ ਅੱਗੇ ਚਰਚਾ ਕਰਦੇ ਹਾਂ, ਪਹਿਲਾਂ ਜਿਹੜੇ ਅੱਖਰੀ ਅਰਥ ਜਿਹੜੇ ਆ ਇਹਨਾਂ ਕਰ ਲਈਏ।
ਉਹ ਕਰ
ਇਸ ਤਰ੍ਹਾਂ ਜਪ ਸ਼ਬਦ ਆ। ਹੁਣ ਜਪ ਸ਼ਬਦ ਦਾ ਅਰਥ ਆ, ਇੱਕ ਅਰਥ ਆ ਕਿ ਮਨ ਵਿੱਚ ਕਹਿਣਾ, ਦੂਜਾ ਹੈਗਾ ਕਿ ਮੰਤਰ ਪਾਠ।
ਠੀਕ।
ਔਰ ਜਿਹੜੇ ਸੰਸਕ੍ਰਿਤ ਦੇ ਗ੍ਰੰਥ ਆ ਉਹਨਾਂ ਵਿੱਚ ਕਈਆਂ ਵਿੱਚ ਜਪ ਦੇ ਜਿਹੜੇ ਆ ਉਹ ਤਿੰਨ ਭੇਦ ਕੀਤੇ ਹੋਏ ਆ। ਇੱਕ ਜਿਹੜਾ ਜਪ ਆ ਉਹਨੂੰ ਵਾਚਕ ਜਿਹੜਾ ਉਹ ਜਪ ਆਖਿਆ ਹੋਇਆ। ਜਪ ਵਾਚਕ ਜਪ ਉਹ ਆ ਕਿ ਜੋ ਸਪਸ਼ਟ ਅੱਖਰਾਂ ਵਿੱਚ ਕਰਨ ਵਾਲਾ ਕਿਸੇ ਸ਼ਬਦ ਨੂੰ, ਕਿਸੇ ਮੰਤਰ ਨੂੰ ਉਹ ਇੰਝ ਉਚਾਰਦਾ ਸਪਸ਼ਟ ਰੂਪ ਵਿੱਚ ਕਿ ਦੂਸਰੇ ਆਦਮੀ ਨੂੰ, ਵਿਅਕਤੀ ਨੂੰ ਸਮਝ ਪੈ ਜਾਂਦੀ ਆ ਕਿ ਬਈ ਇਹ ਕੀ ਆਪਣੀ ਰਸਨਾ ਨਾਲ ਜਪ ਰਿਹਾ, ਕਿਸ ਦਾ ਇਹ ਜਾਪ ਕਰ ਰਿਹਾ।
ਠੀਕ।
ਇਹ ਜਿਹੜਾ ਸਪਸ਼ਟ ਅੱਖਰਾਂ ਵਿੱਚ ਕੀਤਾ ਜਾਂਦਾ ਇਹਨੂੰ ਵਾਚਕ ਜਪ ਆਖਿਆ ਗਿਆ। ਦੂਜਾ ਜਿਹੜਾ ਹੈਗਾ ਉਹ ਹੈਗਾ ਉਪਾਂਸ਼। ਉਪਾਂਸ਼ ਜਪ ਉਹ ਮੰਨਿਆ ਗਿਆ ਕਿ ਜਿਹੜਾ ਜਪ ਕਰਨ ਵਾਲਾ ਉਹ ਆਪਣੇ ਹੋਠਾਂ ਵਿੱਚ ਬੜੀ ਧੀਮੀ ਜਿਹੀ ਸਹਿਜੇ ਵਿੱਚ ਹੌਲੀ ਹੌਲੀ ਆਪਣੇ ਬੁੱਲ ਹਿਲਾ ਰਿਹਾ ਔਰ ਕੁਝ ਜਪ ਰਿਹਾ, ਪਰ ਇੰਨੀ ਧੀਮੀ ਆਵਾਜ਼ ਵਿੱਚ ਕਰ ਰਿਹਾ ਕਿ ਜਿਹੜਾ ਬਿਲਕੁਲ ਕੋਲ ਬੈਠਾ ਹੋਇਆ ਉਹਨੂੰ ਵੀ ਸਮਝ ਨਹੀਂ ਲੱਗ ਰਹੀ ਬਈ ਇਹ ਕੀ ਜਪ ਰਿਹਾ, ਕੀ ਕਹਿ ਰਿਹਾ, ਕਿਹਦਾ ਰਟਨ ਕਰ ਰਿਹਾ।
ਹਾਂ, ਡਿਸਟਰਬ। ਠੀਕ।
ਪਰ ਹਾਂ, ਇਹ ਉਹਨੂੰ ਗੱਲ ਸਮਝ ਆ ਰਹੀ ਆ, ਪਕੜ ਵਿੱਚ ਆ ਰਹੀ ਆ ਵੀ ਇਹ ਕੁਝ ਜਪ ਰਿਹਾ। ਤੀਜੀ ਤਰ੍ਹਾਂ ਦਾ ਜਿਹੜਾ ਜਪ ਆ ਉਹ ਮਾਨਸ ਆ। ਇਹਦਾ ਭਾਵ ਜੋ ਜਿਹਦੇ ਵਿੱਚ ਬੁੱਲ ਵੀ ਨਾ ਹਿੱਲਣ, ਜਿਹੜਾ ਮਨ ਦੇ ਚਿੰਤਨ ਤੋਂ ਕੀਤਾ ਜਾਵੇ, ਜਿਹੜਾ ਕੋਲ ਬੈਠਾ ਹੋਇਆ ਵਿਅਕਤੀ ਉਹਨੂੰ ਵੀ ਪਤਾ ਨਾ ਲੱਗੇ ਕਿ ਬਈ ਇਹ ਕੋਈ ਜਪ ਰਿਹਾ ਕਿਸੇ ਖਾਸ ਮੰਤਰ ਦਾ, ਇਹ ਵਾਰ-ਵਾਰ ਰਟਨ ਕਰ ਰਿਹਾ, ਉਹਦਾ ਉਹਨੂੰ ਦੁਹਰਾ ਰਿਹਾ, ਉਹਨੂੰ ਵੀ ਨਹੀਂ ਪਤਾ ਲੱਗੇ, ਕਿਉਂਕਿ ਉਹ ਜਿਹੜਾ ਵਿਅਕਤੀ ਜਪ ਕਰਨ ਵਾਲਾ ਉਹ ਆਪਣੇ ਮਨ ਵਿੱਚ ਉਹਦਾ ਚਿੰਤਨ ਕਰ ਰਿਹਾ।
ਹੂੰ ਠੀਕ। ਠੀਕ।
ਜਿਹੜਾ ਖਾਸ ਤੌਰ ਤੇ ਤੰਤਰ ਸ਼ਾਸਤਰ ਆ, ਤੰਤਰ ਸ਼ਾਸਤਰ ਵਿੱਚ ਮੰਤਰਾਂ ਦੇ ਜਪ ਦੀ ਗਿਣਤੀ, ਇਹਨਾਂ ਦੇ ਲਈ ਭਿੰਨ ਭਿੰਨ ਸਮੱਗਰੀ ਅਤੇ ਵੱਖੋ ਵੱਖਰੇ ਜਿਹੜੇ ਫਲ ਆ, ਉਹ ਅਨੇਕਾਂ ਇਸ ਤੰਤਰ ਸ਼ਾਸਤਰ ਦੇ ਵਿੱਚ ਜਿਹੜਾ ਵਿਸ਼ਵਾਸ ਕਰਦੇ ਆ, ਲਿਖਣ ਵਾਲੇ ਆ, ਉਹਨਾਂ ਨੂੰ ਆਧਾਰ ਬਣਾ ਕੇ ਉਹਨਾਂ ਨੇ ਇਸ ਸੰਬੰਧੀ ਬਹੁਤ ਕੁਝ ਲਿਖਿਆ ਹੋਇਆ।
ਠੀਕ ਹੈ।
ਜਿਹੜਾ ਸਾਡੇ ਵਿੱਚ ਸ਼ਰਧਾਪੂਰਨ ਗ੍ਰੰਥ ਆ ਜਾਂ ਦੁੱਖ ਭੰਜਨੀ ਆ, ਜਿਹੜੇ ਇਹ ਜਿਹੜੀਆਂ ਪੁਸਤਕਾਂ ਅੱਜ ਮਾਰਕੀਟ ਵਿੱਚ ਮਿਲਦੀਆਂ, ਇਹ ਅਸਲ ਵਿੱਚ ਉਸ ਤੰਤਰ ਸ਼ਾਸਤਰ ਦੀ ਹੀ ਨਕਲ ਆ।
ਹਾਂਜੀ। ਠੀਕ।
ਕਿ ਜਿਹਦੇ ਦੱਸਿਆ ਹੋਇਆ ਕਿ ਫਲਾਣੀ ਪੌੜੀ ਨੂੰ ਇਸ ਤਰ੍ਹਾਂ ਨਾਲ ਜਪਣਾ, ਇਸ ਪਾਸੇ ਵੱਲ ਮੂੰਹ ਕਰਨਾ, ਫਲਾਣੇ ਦਿਨ ਸ਼ੁਰੂ ਕਰਨਾ, ਇੰਨੀ ਵਾਰਾਂ ਪੜ੍ਹਨਾ, ਇਸ ਤਰ੍ਹਾਂ ਮਾਲਾ ਫੇਰਨੀ ਆ।
ਹਾਂਜੀ ਵਾਲੀ
ਇਹ ਜਪ ਦਾ ਉਹੀ ਰੂਪ ਆ ਜੋ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਜਾਂ ਮਹਾਰਾਜ ਦੇ ਸਮੇਂ, ਈਵਨ ਅੱਜ ਵੀ ਉਹਨਾਂ ਅਨਧਰਮਾਂ ਵਿੱਚ ਪ੍ਰਚਲਿਤ ਆ। ਪਰ ਗੁਰਮਤਿ ਦੀ ਜੀਵਨ ਜੁਗਤ ਵਿੱਚ ਜਪ ਦਾ ਇਹ ਜਿਹੜਾ ਰੂਪ ਆ, ਇਹਨੂੰ ਸਵੀਕਾਰ ਨਹੀਂ ਕੀਤਾ ਗਿਆ। ਇਹ ਜਿਹੜੀ ਸ਼ੁਰੂ ਦੀ ਸਭ ਤੋਂ ਪਹਿਲੀ ਬਾਣੀ ਆ ਗੁਰੂ ਗ੍ਰੰਥ ਸਾਹਿਬ ਦੀ, ਉਹ ਜਪ ਬਾਣੀ ਆ।
ਹਾਂਜੀ।
ਅਸੀਂ ਜਪਜੀ ਸਾਹਿਬ ਆਖਦੇ ਹਾਂ, ਜੀ ਅਤੇ ਸਾਹਿਬ ਅਸੀਂ ਆਪਣੇ ਵੱਲੋਂ ਸਤਿਕਾਰ ਵਜੋਂ ਜੀ ਅਤੇ ਸਾਹਿਬ ਸ਼ਬਦ ਦੀ ਵਰਤੋਂ ਕਰਦੇ ਹਾਂ, ਪਰ ਬਾਣੀ ਦਾ ਨਾਂ ਜਪ ਆ।
ਠੀਕ ਰਾਈਟ।
ਤੋ ਗੁਰਬਾਣੀ ਅਨੁਸਾਰ ਜਪ ਦਾ ਕੀ ਸਰੂਪ ਆ, ਉਹ ਜਪ ਬਾਣੀ ਵਿੱਚ ਜਿੰਨਾ ਸਪਸ਼ਟ ਆ, ਉਹ ਵਧੇਰੇ ਵਿਆਖਿਆ ਦਾ ਮੁਹਤਾਜ ਨਹੀਂ। ਤੋ ਇਹ ਸੀ ਜਿਹੜਾ ਜਪ ਅਤੇ ਤਪ ਸੰਬੰਧੀ ਜਿਹੜੀ ਅਨਮਤ ਦੀ ਧਾਰਨਾ, ਜਾਂ ਹਿੰਦੂ ਆਖੀਏ ਕਿ ਹਿੰਦੂ ਵੀਰਾਂ ਵਿੱਚ ਜੋ ਪ੍ਰਚਲਿਤ ਆ। ਇਸ ਤਰ੍ਹਾਂ ਸੰਜਮ ਆ।
ਹਾਂ,
ਸੰਜਮ ਦਾ ਜਿਹੜਾ ਅੱਖਰੀ ਅਰਥ ਜਿਹੜਾ ਉਹ ਚੰਗੀ ਤਰ੍ਹਾਂ ਬੰਨ੍ਹਣ ਦੀ ਕਿਰਿਆ, ਮਨ ਇੰਦਰੀਆਂ ਨੂੰ ਵਿਕਾਰਾਂ ਤੋਂ ਰੋਕਣਾ।
ਓਕੇ।
ਔਰ ਇਹ ਦੂਜਾ ਇਹਦਾ ਅਰਥ ਆ ਕਿ ਵਰਤ ਨਿਯਮ, ਤੀਜਾ ਹੈਗਾ ਸੰਕੋਚ, ਫਿਰ ਚੌਥਾ ਹੈਗਾ ਪਰਹੇਜ਼, ਔਰ ਪੰਜਵਾਂ ਇਹਦਾ ਅਰਥ ਆ ਕਿ ਰੀਤ ਰਸਮ, ਔਰ ਛੇਵਾਂ ਹੈਗਾ ਉਪਾਅ ਯਤਨ, ਔਰ ਸੱਤਵਾਂ ਹੈਗਾ ਤਰੀਕਾ। ਔਰ ਗੁਰਬਾਣੀ ਵਿੱਚ ਇਹ ਸੰਯਮ ਸ਼ਬਦ ਇੱਕ ਤੋਂ ਵੱਧ ਅਰਥਾਂ ਵਿੱਚ ਵਰਤਿਆ ਗਿਆ। ਇਹ ਸੀਗਾ ਇਹਨਾਂ ਸ਼ਬਦਾਂ ਦਾ ਅੱਖਰੀ ਅਰਥ, ਜਾਂ ਇੰਜ ਆਖੀਏ ਕਿ ਗੁਰਮਤਿ ਪ੍ਰਕਾਸ਼ ਤੋਂ ਪਹਿਲਾਂ ਜਿਨ੍ਹਾਂ ਅਰਥਾਂ ਵਿੱਚ, ਭਾਵ ਵਿੱਚ ਇਹ ਜਿਹੜੇ ਸ਼ਬਦ ਆ ਇਹ ਵਰਤੇ ਜਾਂਦੇ ਸੀ।
ਅੱਖਰੀ। ਹਾਂਜੀ।
ਹੁਣ ਅਸੀਂ ਜਿਹੜਾ ਉਹ ਗੁਰਬਾਣੀ ਵਾਲੇ ਪੱਖ ਵੱਲ ਫਿਰ ਆਉਂਦੇ ਹਾਂ।
ਠੀਕ ਹੈ।
ਜਪ ਤਪ ਸੰਜਮ ਨੂੰ ਸਮਝਣ ਤੋਂ ਪਹਿਲਾਂ ਅਸੀਂ ਇਹ ਸਮਝ ਲਈਏ ਕਿ ਗੁਰਬਾਣੀ ਵੀ ਜਦੋਂ ਕੰਡੈਮ ਕੀਤਾ ਹੋਇਆ, ਖੰਡਨ ਕੀਤਾ ਹੋਇਆ ਜਪ ਤਪ ਸੰਜਮ ਨੂੰ, ਉਹ ਰੱਖਦਾ ਕਿ ਪ੍ਰਭੂ ਦੇ ਨਾਮ ਤੋਂ ਬਿਨਾਂ ਹੋਰ ਸਾਰੇ ਜਿਹੜੇ ਕਰਮ ਉਹ ਵਿਅਰਥ ਆ, ਨਿਸਫਲ ਆ, ਤਾਂ ਉਹ ਇਹਨਾਂ ਅਰਥਾਂ ਵਿੱਚ ਇਸ ਪ੍ਰਕਰਨ ਵਿੱਚ ਜਦੋਂ ਇਹ ਸ਼ਬਦ ਵਰਤੇ ਗਏ ਆ, ਤਾਂ ਉਦੋਂ ਇਹਨਾਂ ਨੂੰ ਬੜੇ ਸਪਸ਼ਟ ਅਤੇ ਨਿਰਣਾਇਕ ਰੂਪ ਵਿੱਚ ਇਹਨਾਂ ਦਾ ਖੰਡਨ ਕੀਤਾ ਹੋਇਆ।
ਠੀਕ। ਹੂੰ।
ਜਿਵੇਂ ਉਦਾਹਰਣ ਵਜੋਂ ਜਦੋਂ ਗੁਰਬਾਣੀ ਵਿੱਚ ਇਹ ਪੱਖ ਆਉਂਦਾ ਕਿ ਵਾਜਾ ਮਤ ਪਖਾਵਜ ਭਾਉ, ਹੋਏ ਆਨੰਦ ਸਦਾ ਮਨ ਚਾਉ, ਏਹਾ ਭਗਤ ਇਹੋ ਤਪ ਤਾਉ, ਇਤ ਰੰਗ ਨਾਚੋ ਰਖ ਰਖ ਪਾਉ।
ਇੱਥੇ ਦੱਸਿਆ ਆ ਕਿ ਜਿਹੜਾ ਮਨੁੱਖ ਦਾ ਜਿਹੜਾ ਸ੍ਰੇਸ਼ਟ ਬੁੱਧੀ ਜਿਹੜੀ ਆ ਮਨੁੱਖ ਦੀ, ਇਹਨੂੰ ਜੇਕਰ ਵਾਜਾ ਬਣਾਇਆ ਜਾਏ, ਪ੍ਰਭੂ ਦਾ ਜਿਹੜਾ ਪਿਆਰ ਆ ਇਹਨੂੰ ਜੋੜੀ ਬਣਾਇਆ ਜਾਏ, ਜਿਹੜੇ ਸਾਜ਼ ਹੈਗੇ ਆ, ਜਿਹਦਾ ਹਾਰਮੋਨੀਅਮ ਹੋ ਗਿਆ ਜੋੜੀ,
ਹਾਰਮੋਨੀਅਮ ਕੋਈ ਵੀ
ਇਹਨਾਂ ਸਾਜ਼ਾਂ ਦੇ ਵਜਨ ਨਾਲ ਇਹ ਜਿਹੜੇ ਸਾਜ਼ ਆ, ਸ੍ਰੇਸ਼ਟ ਬੁੱਧੀ ਅਤੇ ਪ੍ਰਭੂ ਦਾ ਪਿਆਰ, ਸ੍ਰੇਸ਼ਟ ਪ- ਬੁੱਧ ਤੇ ਪ੍ਰਭੂ ਪਿਆਰ ਦੀ ਬਰਕਤ ਨਾਲ ਉਸ ਦੇ ਅੰਦਰ ਸਦਾ ਆਨੰਦ ਬਣਿਆ ਰਹਿੰਦਾ। ਜਿਹੜਾ ਇਹੋ ਜਿਹਾ ਸਾਜ਼, ਇਹੋ ਜਿਹੀ ਜੋੜੀ ਜਿਸ ਅੰਦਰ ਇਹੋ ਜਿਹਾ ਭਾਵ ਪਿਆਰ ਬਣਿਆ ਰਹਿੰਦਾ, ਉਹਦੇ ਮਨ ਵਿੱਚ ਸਦਾ ਉਤਸ਼ਾਹ ਬਣਿਆ ਰਹਿੰਦਾ। ਔਰ ਗੁਰੂ ਸਾਹਿਬ ਕਹਿੰਦੇ ਆ ਕਿ ਅਸਲ ਭਗਤ ਇਹੀ ਆ, ਇਹੀ ਜਿਹੜਾ ਹੈਗਾ ਇਹ ਮਹਾਨ ਤਪ ਆ, ਇਸ ਨਾਲੋਂ ਵੱਡਾ ਤਪ ਗੁਰੂ ਸਾਹਿਬ ਅਨੁਸਾਰ ਹੋਰ ਕੋਈ ਨਹੀਂ। ਔਰ ਜਦੋਂ ਇਵਨ ਭਗਤ ਰਵਿਦਾਸ ਜੀ ਜਦੋਂ ਕਹਿੰਦੇ ਆ, ਉਹ ਬਾਣੀ ਫਰਮਾਉਂਦੇ ਆ ਕਿ ਰਵਿਦਾਸ ਦਾਸ ਉਦਾਸ ਤਜ ਭ੍ਰਮ ਤਪਨ ਤਪ ਗੁਰ ਗਿਆਨ। ਤਾਂ ਇਹਦੇ ਵੀ ਭਗਤ ਜੀ ਇਹ ਗੱਲ ਕਹਿ ਰਹੇ ਆ ਕਿ ਤੂੰ ਵਿਕਾਰਾਂ ਦੇ ਮੋਹ ਵਿੱਚੋਂ ਨਿਕਲ, ਇਹ ਭਟਕਣਾ ਛੱਡ ਦੇ, ਸਤਿਗੁਰੂ ਦਾ ਗਿਆਨ ਕਮਾ ਔਰ ਇਹੀ ਤਪਾਂ ਦਾ ਤਪ ਆ, ਭਾਵ ਇਹ ਸ੍ਰੇਸ਼ਟ ਤਪ ਆ, ਇਸ ਨਾਲੋਂ ਹੋਰ ਕੋਈ ਵੱਡਾ ਤਪ ਨਹੀਂ।
ਠੀਕ,
ਔਰ ਫਿਰ ਇਹ ਬਾਣੀ ਵਿੱਚ ਹੀ ਆਉਂਦਾ, ਗੁਰ ਸੇਵਾ ਤਪਾਂ ਸਿਰ ਤਪਸਾਰ, ਕਿ ਜਿਹੜੀ ਗੁਰੂ ਦੀ ਸੇਵਾ ਇਹ ਸਰੋਮਣੀ ਤਪ ਆ, ਇਸ ਨਾਲੋਂ ਹੋਰ ਕੋਈ ਵੱਡਾ ਤਪ ਨਹੀਂ।
ਉਹ ਤਪਾਂ ਦਾ ਤਪ
ਔਰ ਨਾਲ ਸਪਸ਼ਟ ਕੀਤਾ ਗਿਆ ਕਿ ਨਾਮ ਰਤੇ ਸਦਾ ਤਪ ਹੋਏ, ਕਿ ਇਹ ਤਪਸਵੀ ਅਜਿਹੇ ਆ ਕਿ ਜਿਹੜੇ ਹਮੇਸ਼ਾ ਉਹ ਤਪੱਸਿਆ ਵਿੱਚ ਰੁੱਝੇ ਰਹਿੰਦੇ ਆ।
ਤੋਂ
ਜਿਹੜਾ ਆਮ ਤਪੀ ਆ ਉਹ ਤਾਂ ਕਦੀ ਕਦਾਈ ਕਰੂਗਾ, ਕੁਝ ਘੰਟੇ ਕਰੂਗਾ, ਪਰ ਇਹ ਜਿਹੜਾ ਤਪ ਆ ਜਿਹੜੇ ਨਾਮ ਵਿੱਚ ਰਤੇ ਹੋਏ ਆ, ਉਹ ਹਮੇਸ਼ਾ ਹੀ ਇਹ ਤਪ ਸਾਧ ਰਹੇ ਹੁੰਦੇ ਆ। ਇਸ ਲਈ ਉਸ ਤਪੀ ਨੂੰ ਬਾਣੀ ਵਿੱਚ ਸਲਾਹਿਆ ਗਿਆ ਕਿ ਸੋ ਤਪਾ ਜੇ ਇਹ ਤਪ ਘਾਲੇ, ਸਤਿਗੁਰੂ ਨੂੰ ਮਿਲੈ ਸ਼ਬਦ ਸੰਭਾਲੇ, ਸਤਿਗੁਰੂ ਕੀ ਸੇਵਾ ਇਹ ਤਪ ਪ੍ਰਵਾਨ, ਨਾਨਕ ਸੋ ਤਪਾ ਦਰਗਾਹ ਭਾਵੈ ਮਾਨ।
ਕਰ ਗਿਆ। ਠੀਕ,
ਇਹ ਤਪ ਜਿਹੜਾ ਗੁਰਬਾਣੀ ਅਨੁਸਾਰ ਇਸ ਤਪ ਨੂੰ ਸਲਾਹਿਆ ਗਿਆ, ਵਡਿਆਇਆ ਗਿਆ, ਔਰ ਹਰ ਮਨੁੱਖ ਨੂੰ ਜਿਹੜਾ ਉਸ ਰੱਬ ਨਾਲ ਜੁੜਨਾ ਚਾਹੁੰਦਾ ਉਹਨੂੰ ਇਹੋ ਜਿਹਾ ਤਪ ਸਾਧਨ ਲਈ ਉਤਸ਼ਾਹਿਤ ਕੀਤਾ ਗਿਆ। ਫਿਰ ਜਦੋਂ ਸੰਜਮ ਦੀ ਗੱਲ ਆਉਂਦੀ ਆ ਤਾਂ ਗੁਰੂ ਸਾਹਿਬ ਫਰਮਾਉਂਦੇ ਆ, ਤੀਰਥ ਵਰਤ ਲਖ ਸੰਜਮਾ ਪਾਈਐ ਸਾਧੂ ਧੂਰ, ਲੂ ਕਮਾਵੈ ਕਿਸ ਤੇ ਜਾਂ ਵੇਖੈ ਸਦਾ ਹਦੂਰ, ਥਾਨ ਥਨੰਤਰ ਰਵ ਰਿਆ ਪ੍ਰਭ ਮੇਰਾ ਭਰਪੂਰ।
ਭਾਵ ਗੁਰੂ ਦੇ ਚਰਨਾਂ ਦੀ ਧੂੜ ਜਿਹੜੀ ਆ ਉਹ ਪ੍ਰਾਪਤ ਕਰਨੀ ਚਾਹੀਦੀ ਆ। ਪਾਈਐ ਸਾਧੂ ਧੂਰ, ਸਾਧੂ ਧੂੜ ਪਾਉਣ ਲਈ ਉਪਰਾਲਾ ਕਰੀਏ, ਉਤਸ਼ਾਹਤ ਕਰੀਏ, ਉਤਸ਼ਾਹਤ ਹੋਈਏ, ਉਦਮ ਕਰੀਏ। ਔਰ ਜਿਹੜੀ ਇਹ ਗੁਰੂ ਦੇ ਚਰਨਾਂ ਦੀ ਧੂੜ ਪ੍ਰਾਪਤ ਕਰਨੀ ਆ, ਭਾਵ ਜਿਹੜਾ ਗੁਰੂ ਦਾ ਉਪਦੇਸ਼ ਗ੍ਰਹਿਣ ਕਰਨਾ, ਧਾਰਨ ਕਰਨਾ, ਇਹੀ ਤੀਰਥਾਂ ਦੇ ਇਸ਼ਨਾਨ, ਇਹੀ ਵਰਤ ਰੱਖਣੇ ਆ, ਇਹੀ ਜਿਹੜੀ ਇੰਦਰੀਆਂ ਨੂੰ ਵਸ ਕਰਨ ਦੇ ਲੱਖਾਂ ਉਦਮ ਆ। ਪਰ ਸਭ ਤੋਂ ਸ੍ਰੇਸ਼ਟ ਜਿਹੜਾ ਸੰਜਮ ਆ ਗੁਰਬਾਣੀ ਅਨੁਸਾਰ, ਇਹ ਸਭ ਤੋਂ ਸ੍ਰੇਸ਼ਟ ਉੱਤਮ ਸੰਜਮ ਆ।
ਠੀਕ।
ਇਹ ਜਿਹੜਾ ਸੰਖੇਪ ਤਾਂ ਇਹ ਸੀਗਾ ਗੁਰਬਾਣੀ ਦਾ ਇਹ ਪੱਖ ਕਿ ਜਿਹੜੇ ਗੁਰਬਾਣੀ ਵਿੱਚ ਤਪ ਸ਼ਬਦ ਵਰਤਿਆ ਗਿਆ, ਜਦੋਂ ਪ੍ਰਚਲਿਤ ਅਰਥਾਂ ਵਿੱਚ ਆਇਆ ਤਾਂ ਇਹਨੂੰ ਖੰਡਨ ਕੀਤਾ ਗਿਆ, ਮਨੁੱਖ ਨੂੰ ਇਸ ਤੋਂ ਉੱਪਰ ਉੱਠਣ ਲਈ ਆਖਿਆ ਆ। ਪਰ ਜਦੋਂ ਜਿਹੜੀ ਜਿਸ ਸ਼ਬਦ ਵਿੱਚ ਸ਼ਬਦ ਉਹੀ ਆ, ਪਰ ਇਹਦੇ 'ਚ ਨਵੀਂ ਰੂਹ ਫੂਕ ਕੇ ਜਦੋਂ ਗੁਰੂ ਸਾਹਿਬ ਨੇ ਨਵੀਂ ਪਰਿਭਾਸ਼ਾ ਜਿਹੜੀ ਆ ਉਹ ਇਹਨਾਂ ਸ਼ਬਦਾਂ ਦੀ ਦਿੱਤੀ ਤਾਂ ਉਹਨੂੰ ਸਲਾਹਿਆ ਗਿਆ।
ਹਾਂਜੀ।
ਕਿਉਂਕਿ ਅਸੀਂ ਜਿਹੜਾ ਦੋ ਤਿੰਨ ਹਿੱਸਿਆਂ ਵਿੱਚ ਉਹਨੂੰ ਵੰਡ ਰਹੇ ਹਾਂ, ਇਸ ਲਈ ਅਸੀਂ ਇੱਥੇ ਜਿਹੜਾ ਵਿਸਤਾਰ ਤੋਂ ਸੰਕੋਚ ਕਰ ਰਹੇ ਹਾਂ।
ਠੀਕ।
ਹਾਂ, ਜਿਹੜਾ ਅਗਲਾ ਐਪੀਸੋਡ ਆ, ਅਸੀਂ ਇਹਦਾ ਜਿਹੜਾ ਦੂਜਾ ਪੱਖ ਆ ਉਹ ਵੀ ਜ਼ਰੂਰ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝਾ ਕਰਨ ਦਾ ਯਤਨ ਕਰਾਂਗੇ।
ਠੀਕ।
ਜੀ।
ਨਹੀਂ, ਬਹੁਤ ਵਧੀਆ ਤਰੀਕੇ ਨਾਲ ਦੱਸਿਆ ਤੁਸੀਂ ਸਾਰਾ ਤੇ ਬੜਾ ਵਧੀਆ ਲੱਗਾ। ਹੁਣ ਇਹਦੇ ਵਿੱਚੋਂ ਇੱਕ ਮੈਂ ਕੁਐਸਚਨ ਉੱਠਦਾ ਕਿ ਸਾਡੇ ਕਈ ਵਾਰੀ ਸਿੱਖ ਸਮਾਜ ਵਿੱਚ ਜਪ ਤਪ ਸਮਾਗਮ ਹੋ ਰਹੇ ਆ, ਉਹਨਾਂ ਬਾਰੇ ਕੀ ਉਹ ਵਾਕਈ ਕਰਮ ਕਾਂਡ ਹੈ ਕਿ ਸਹੀ ਹੈ, ਕੀ ਹੈ?
ਨਹੀਂ, ਆਪਾਂ ਦੇਖੋ ਗੁਰਬਾਣੀ ਦਾ ਪੱਖ ਦੇਖ ਆਏ ਹੋਏ ਹਾਂ ਕਿ ਗੁਰਬਾਣੀ ਦਾ ਇਸ ਸੰਬੰਧੀ ਕੀ ਦ੍ਰਿਸ਼ਟੀਕੋਣ ਆ।
ਹਾਂਜੀ।
ਜਿਹੜੀ ਪੱਖ ਦੀ ਅਸੀਂ ਅੱਜ ਚਰਚਾ ਕੀਤੀ ਆ, ਹਾਂ, ਜਿਹੜੇ ਜ਼ਿਆਦਾ ਸਾਡੇ 'ਚ ਹੋ ਰਹੇ ਅੱਜ, ਉਹ ਅਸਲ ਵਿੱਚ ਇਸ ਦੀ ਹੀ ਤਰਜਮਾਨੀ ਕਰ ਰਹੇ ਆ।
ਠੀਕ ਹੈ।
ਜੇ ਅਸੀਂ ਗੁਰਬਾਣੀ ਦੀ ਰੋਸ਼ਨੀ ਦੇਖਣਾ ਹੋਵੇ, ਸਮਝਣਾ ਹੋਵੇ, ਤਾਂ ਗੁਰਬਾਣੀ ਨੇ ਤਾਂ ਇਹਨਾਂ ਨੂੰ ਮੁੱਢੋਂ ਹੀ ਰੱਦ ਕੀਤਾ ਹੋਇਆ।
ਠੀਕ
ਇਹੀ ਕਾਰਨ ਆ ਕਿ ਇਹੋ ਜਿਹੇ ਜਿਹੜੇ ਕਰਨ ਵਾਲੇ ਉਹਨਾਂ ਨੇ ਬਕਾਇਦਾ ਇਹ ਸਮਾਗਮ ਵੀ ਉਹਨਾਂ ਨੇ ਇੱਕ ਬਿਜ਼ਨਸ ਦੇ ਤੌਰ ਤੇ, ਧੰਦੇ ਦੇ ਤੌਰ ਤੇ ਅਪਣਾ ਲਿਆ।
ਓਕੇ।
ਉਹਨਾਂ ਦਾ ਜਿਹੜਾ ਮਕਸਦ ਆ, ਤੇ ਦੇਖੋਗੇ ਕਿ ਉਹਦੇ ਪਿੱਛੇ ਜਿਹੜਾ ਗੁਰੂ ਸਾਹਿਬ ਨੇ ਜੋ ਉਦੇਸ਼ ਸਾਹਮਣੇ ਰੱਖਿਆ ਆ, ਉਹ ਸਾਨੂੰ ਰੰਚ ਮਾਤਰ ਵੀ ਨਜ਼ਰ ਨਹੀਂ ਆਊਗਾ। ਕਿਤੇ ਜਿਹੜੀ ਉਹ ਆਪਣੀ ਸਿੱਖੀ ਸੇਵਕ ਦੀ ਭਾਵਨਾ ਬੜੀ ਪਰਬਲ ਆ। ਇਹੀ ਕਾਰਨ ਆ ਕਿ ਇਹੋ ਜਿਹੇ ਵਿੱਚੋਂ ਨਿਕਲਦਾ ਕੀ ਆ, ਜਾਂ ਤੇ ਇਹੋ ਜਿਹੇ ਸਮਾਗਮ ਅਟੈਂਡ ਕਰਨ ਵਾਲੇ ਸੱਚਮੁੱਚ ਗੁਰਮੁਖ ਬਣ ਕੇ ਨਿਕਲ, ਉਹਨਾਂ ਅੰਦਰ ਸੱਚਮੁੱਚ ਗੁਰਮਤਿ ਦੀ ਜੀਵਨ ਜੁਗਤੀ ਜਿਹੜੀ ਜੋ ਗੁਰਬਾਣੀ ਵਿੱਚ ਦਰਸਾਈ ਗਈ ਆ, ਸੱਚਮੁੱਚ ਉਹ ਵਸ ਜਾਵੇ, ਉਸ ਜੀਵਨ ਜੁਗਤ ਨੂੰ ਅਪਣਾ ਕੇ ਪ੍ਰੈਕਟੀਕਲੀ ਅਮਲੀ ਰੂਪ ਵਿੱਚ ਉਹ ਵਿਚਰਨ, ਤਾਂ ਫਿਰ ਵੀ ਉਹਨਾਂ ਨੂੰ ਆਪਾਂ ਨਹੀਂ ਕਹਿ ਸਕਦੇ ਕਿ ਉਹਨਾਂ ਨੇ ਕੋਈ ਖਟਿਆ ਨਹੀਂ।
ਰਾਈਟ।
ਪਰ ਐਸਾ ਤਾਂ ਕੋਈ ਦਿਖਾਈ ਨਹੀਂ ਦਿੰਦਾ। ਹਾਂ, ਕਰਮਕਾਂਡੀ ਆਪਾਂ ਜ਼ਰੂਰ ਬਣ ਜਾਂਦੇ ਹਾਂ ਔਰ ਪਹਿਲਿਆਂ ਨਾਲੋਂ ਜ਼ਿਆਦਾ ਹੰਕਾਰੀ ਜ਼ਰੂਰ ਬਣ ਜਾਂਦੇ ਹਾਂ, ਹੰਕਾਰ ਵੀ ਫੁੰਕਾਰੇ ਜ਼ਰੂਰ ਮਾਰਨ ਲੱਗ ਪੈਂਦੇ ਹਾਂ, ਦੂਜਿਆਂ ਨੂੰ ਕੀੜੇ ਮਕੌੜੇ ਸਮਝਣ ਲੱਗ ਪੈਂਦੇ ਹਾਂ। ਇਹ ਅਸੀਂ ਪ੍ਰਾਪਤੀ ਨਹੀਂ ਕਰ ਆਉਂਦੇ, ਬਲਕਿ ਹੋਰ ਜ਼ਿਆਦਾ ਆਪਣੇ ਆਪ ਨੂੰ ਜਿਹੜਾ ਉਹ ਮੈਲਾ ਕਰਕੇ, ਗੰਦਾ ਕਰਕੇ, ਅਪਵਿੱਤਰ ਕਰਕੇ ਅਸੀਂ ਵਾਪਸ ਮੁੜਦੇ ਹਾਂ।
ਨੈਗੇਟਿਵ।
ਹਾਂ, ਜੇਕਰ ਕੋਈ ਵੀਰ ਭੈਣ ਸੱਚਮੁੱਚ ਇਹੋ ਜਿਹੇ ਸਮਾਗਮਾਂ ਰਾਹੀਂ ਜਾਂ ਕਰਾਉਣ ਵਾਲੇ ਉਹਨਾਂ ਅੰਦਰ ਸੱਚਮੁੱਚ ਇਹੋ ਜਿਹੀ ਗੁਰਬਾਣੀ ਦੀ ਜੀਵਨ ਯੁੱਗ ਦੀ ਸੁਗੰਧੀ ਪੈਦਾ ਹੋ ਗਈ, ਉਸ ਖੁਸ਼ਬੂ ਨਾਲ ਉਸਨੇ ਆਪਣੇ ਆਪ ਨੂੰ ਸੁਗੰਧਿਤ ਕਰ ਚੌਗਿਰਦੇ ਨੂੰ ਮਹਿਕਾ ਲਿਆ, ਤਾਂ ਉਹ ਸਲਾਹੁਣ ਯੋਗ ਆ, ਸਾਡਾ ਉਹਦੇ ਅੱਗੇ ਸਿਰ ਝੁਕਦਾ। ਪਰ ਐਸਾ ਕੁਝ ਦੇਖਣ ਨੂੰ ਸਾਨੂੰ ਨਹੀਂ ਮਿਲਦਾ। ਜੇ ਕਿਸੇ ਵੀਰ ਭੈਣ ਨੂੰ ਐਸਾ ਨਜ਼ਰ ਆਵੇ ਤਾਂ ਜ਼ਰੂਰ ਸਾਡੇ ਧਿਆਨ ਵਿੱਚ ਲਿਆਵੇ। ਅਸੀਂ ਖੁਦ ਜਿਹੜਾ ਬੜੇ ਅਦਬ ਸਹਿਤ ਉਹਨੂੰ ਜਿਹੜਾ ਉਹਦਾ ਵੀ ਅਸੀਂ ਦਰਸ਼ਨ ਕਰਾਂਗੇ, ਲਾਭ ਉਠਾਉਣ ਦੀ ਕੋਸ਼ਿਸ਼ ਕਰਾਂਗੇ। ਪਰ ਆਪਾਂ ਇੰਨਾ ਜ਼ਰੂਰ ਕਹਿ ਦਈਏ ਕਿ ਗੁਰਬਾਣੀ ਨੂੰ ਜੇ ਆਪਾਂ ਨਿਰੋਲ ਗੁਰਬਾਣੀ ਨੂੰ ਧਿਆਨ ਵੀ ਰੱਖ ਕੇ ਅਸੀਂ ਇਸ ਗੱਲ ਦੀ ਚਰਚਾ ਕਰੀਏ, ਇਹਨੂੰ ਦੇਖੀਏ, ਪਰਖੀਏ, ਤਾਂ ਗੁਰਬਾਣੀ ਵਿੱਚ ਇਹੋ ਜਿਹੇ ਜਿਹੜੇ ਕਰਮਕਾਂਡ ਆ ਉਹਨਾਂ ਨੂੰ ਮੁੱਢੋਂ ਹੀ ਰੱਦ ਕੀਤਾ ਗਿਆ ਆ। ਹਾਂ, ਗੁਰਬਾਣੀ ਦੇ ਜਿਹੜੇ ਜਪ ਤਪ ਆ, ਜਿਹੜਾ ਗੁਰਬਾਣੀ ਵਿੱਚ ਜਿਹਨੂੰ ਦੱਸਿਆ ਆਖਿਆ ਗਿਆ, ਉਹ ਤਾਂ ਹਰ ਮਨੁੱਖ ਲਈ ਜ਼ਰੂਰੀ ਆ। ਉਸ ਤੋਂ ਬਿਨਾਂ ਜਿਹੜਾ ਉਹ ਮਨੁੱਖ ਸਹੀ ਅਰਥਾਂ ਵਿੱਚ ਮਨੁੱਖ ਬਣ ਹੀ ਨਹੀਂ ਸਕਦਾ। ਪਰ ਜਿਹੜੇ ਜਪ ਤਪ ਜਿਹਦਾ ਤੁਸੀਂ ਗੱਲ ਕਰ ਰਹੇ ਹੋ, ਇਹ ਜਿਹੜੇ ਉਹੀ ਆ ਜਿਹੜੇ ਜਪ ਤਪ ਦੇ ਖਾਰੇ ਸਮੁੰਦਰ ਵਿੱਚੋਂ ਗੁਰੂ ਸਾਹਿਬਾਨ, ਬਾਕੀ ਮਹਾਂਪੁਰਸ਼ਾਂ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ, ਉਹਨਾਂ ਨੇ ਬਾਹਰ ਕੱਢਿਆ ਸੀ। ਅੱਜ ਅਸੀਂ ਉਹਨਾਂ ਨੂੰ ਹੀ ਆਧਾਰ ਬਣਾ ਉਹਨਾਂ ਦੀ ਹੀ ਹਜ਼ੂਰੀ ਵਿੱਚ ਅਸੀਂ ਇਹੋ ਜਿਹੇ ਸਮਾਗਮ ਕਰਕੇ ਉਹਨਾਂ ਦਾ ਮਾਨੋ ਮੂੰਹ ਚਿੜਾ ਰਹੇ ਹੁੰਦੇ ਹਾਂ। ਜੀ।
ਠੀਕ ਹੈ ਜੀ, ਤੁਸੀਂ ਬਹੁਤ ਵਧੀਆ ਤਰੀਕੇ ਨਾਲ ਦੱਸਿਆ ਤੇ ਇਸ ਨਾਲ ਅਸੀਂ ਆਪਣੇ ਐਪੀਸੋਡ ਦੇ ਅਖੀਰ ਵਿੱਚ ਆਉਂਦੇ ਪਏ ਹਾਂ। ਸੋ ਭਾਈ ਸਾਹਿਬ ਨੇ ਅੱਜ ਬੜੀ ਕਲੀਅਰ ਦੱਸਿਆ ਕਿ ਜਪ ਤਪ ਤੇ ਸੰਜਮ ਜਿਹੜਾ ਉਹ ਕੀ ਚੀਜ਼ ਹੈ ਔਰ ਕਿਸ ਕੰਟੈਕਸਟ ਵਿੱਚ ਅਸੀਂ ਗੁਰਬਾਣੀ 'ਚ ਲਿੱਤਾ। ਜੇ ਇਹਦੇ ਬਾਰੇ ਤੁਹਾਡੇ ਕੋਲ ਕੋਈ ਹੋਰ ਸਵਾਲ ਹੋਣ, ਜ਼ਰੂਰ ਸਾਨੂੰ ਕਮੈਂਟਸ ਵਿੱਚ ਭੇਜੋ ਤਾਂ ਕਿ ਸਾਨੂੰ ਵੀ ਪਤਾ ਲੱਗਦਾ ਰਹੇ ਕਿ ਅਸੀਂ ਕੀ ਪਰਫਾਰਮੈਂਸ ਕਰ ਰਹੇ ਹਾਂ। ਸੋ ਭਾਈ ਸਾਹਿਬ, ਤੁਹਾਡਾ ਤੇ ਸਾਰੇ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।